ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਰਾਜਪੁਰਾ ਵਿਖੇ ਤੇ ਇੱਥੇ ਤੁਹਾਨੂੰ ਦੱਸਾਂਗੇ ਪਿੰਡ ਦਾ ਪਿਛੋਕੜ ਤੇ ਕਰਾਵਾਂਗੇ ਪਿੰਡ ਦੀ ਸੈਰ। ਪਿੰਡ ਰਾਜਪੁਰਾ ਜਿੱਥੇ ਸਥਿਤ ਹੈ, ਉਸ ਤੋਂ ਅੱਗੇ ਰਾਜਸਥਾਨ ਦੀ ਸ਼ੁਰੂਆਤ ਹੁੰਦੀ ਹੈ। ਰਾਜਪੁਰਾ ਪਿੰਡ ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ। ਇਹ ਪਿੰਡ ਅਬੋਹਰ ਤੋਂ ਹਨੂੰਮਾਨਗੜ੍ਹ ਨੂੰ ਜਾਈਏ ਤਾਂ ਮੁੱਖ ਰੋਡ ਤੋਂ 1.5-2 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਹੈ ਅਤੇ ਜੇਕਰ ਮਲੋਟ ਤੋਂ ਮਟੀਲੀ ਵੱਲ ਨੂੰ ਆਈਏ ਤਾਂ ਲਹਿੰਦੇ ਵਾਲੇ ਪਾਸੇ ਹੈ। ਰਾਜਪੁਰਾ ਅਬੋਹਰ ਤੋਂ 21 ਕਿਲੋਮੀਟਰ, ਸੀਤੋ ਗੁੰਨੋ ਤੋਂ 18 ਕਿਲੋਮੀਟਰ ਅਤੇ ਰਾਜਸਥਾਨ ਦੇ ਸਾਦੁਲ ਸ਼ਹਿਰ ਤੋਂ 11 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਇਸ ਦੇ ਆਸੇ-ਪਾਸੇ ਦੇ ਪਿੰਡ ਸ਼ੇਰੇਵਾਲਾ, ਦੋਦੇਵਾਲਾ, ਵਹਾਬਵਾਲਾ ਅਤੇ ਖਾਟਵਾਂ ਹਨ। ਗੱਲ ਕਰੀਏ ਇਸ ਪਿੰਡ ਦੀ ਸ਼ੁਰੂਆਤ ਦੀ, ਤਾਂ ਜਦੋਂ ਅੰਗਰੇਜ਼ ਰਾਜ ਸ਼ੁਰੂ ਹੋਇਆ ਤਾਂ ਇਹ ਏਰੀਏ ਵਿੱਚ ਲੋਕਾਂ ਬਾਹਰੋਂ ਆ ਕੇ ਇਸ ਏਰੀਏ ਦੇ ਵਿੱਚ ਵਸਣਾ ਸ਼ੁਰੂ ਕੀਤਾ। ਰਾਜਸਥਾਨ ਤੋਂ ਆ ਕੇ ਇਹ ਪਿੰਡ ਰਾਜਾ ਮਾਈ ਨੇ ਬੰਨ੍ਹਿਆ ਤਾਂ ਉਹਨਾਂ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਰਾਜਪੁਰਾ ਪਿਆ। ਰਾਜਾ ਮਾਈ ਦੇ ਪਤੀ ਦਾ ਨਾਮ ਦੀਪਾ ਰਾਮ ਸੀ ਤੇ ਰਾਜਾ ਮਾਈ ਦਾ ਪੇਕਾ ਪਿੰਡ ਚੌਟਾਲਾ ਹੈ। ਇਸ ਪਿੰਡ ਦੀ ਸ਼ੁਰੂਆਤ ਬਾਂਭੂਆਂ ਨੇ ਕੀਤੀ ਹੈ ਅਤੇ ਸ਼ੁਰੂ ਵਿੱਚ ਇਹ ਸਾਰਾ ਰੇਤਲਾ ਤੇ ਟਿੱਬਿਆਂ ਵਾਲਾ ਏਰੀਆ ਸੀ। ਇਸ ਏਰੀਏ ਵਿੱਚ ਪਾਣੀ ਦਾ ਇੰਤਜ਼ਾਮ ਨਾ ਮਾਤਰ ਸੀ। ਸ਼ੁਰੂਆਤੀ ਸਮਾਂ ਮੁਸ਼ਕਲਾਂ ਭਰਿਆ ਸੀ। ਜਦੋਂ 1960 ਦੇ ਕਰੀਬ ਹਰੀਕੇ ਹੈੱਡ ਤੋਂ ਨਹਿਰਾਂ ਨਿਕਲੀਆਂ ਤਾਂ ਉਸ ਤੋਂ ਬਾਅਦ ਉਹਨਾਂ ਨਹਿਰਾਂ ਦੇ ਵਿੱਚੋਂ ਲੰਬੀ ਮਾਈਨਰ ਨਹਿਰ ਇਸ ਏਰੀਏ ਵਿੱਚ ਪਹੁੰਚੀ ਤਾਂ ਇਹ ਏਰੀਆ ਬਹਾਲ ਹੋ ਗਿਆ। ਰਾਜਪੁਰਾ ਪਿੰਡ ਵਿੱਚ ਪੰਜਾਬ ਦੇ ਪਿੰਡ ਵੰਗਲ, ਖਾਟਵਾਂ, ਸੁਖਣਾ, ਥਰਾਜਵਾਲਾ, ਮੜਾਕ, ਪੁੱਟੀਵਾਲਾ ਅਤੇ ਇਸ ਤੋਂ ਇਲਾਵਾ ਸਰਦਾਰ ਸ਼ਹਿਰ ਦੇ ਨੇੜਲੇ ਪਿੰਡ ਆਲਸਰ ਪਾਲਸਰ ਤੋਂ ਵੀ ਪਰਿਵਾਰਾਂ ਨੇ ਆ ਕੇ ਇਸ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਇਆ। ਰਾਜਪੁਰਾ ਪਿੰਡ ਕਾਫੀ ਵੱਡਾ ਹੈ। ਪਿੰਡ ਦਾ ਰਕਬਾ ਤਕਰੀਬਨ 6000 ਵਿੱਘਾ ਹੈ ਅਤੇ ਲੰਬੀ ਮਾਈਨਰ ਨਾਲ ਖੇਤਾਂ ਦੀ ਸਿੰਚਾਈ ਹੁੰਦੀ ਹੈ। ਹੁਣ ਇੱਥੇ ਨਰਮਾ, ਕਪਾਹ, ਗਵਾਰ, ਬਾਜਰੀ, ਮੂੰਗਫਲੀ, ਕਣਕ, ਸਰ੍ਹੋਂ, ਬਾਗ ਆਦਿ ਸਭ ਫਸਲਾਂ ਹੁੰਦੀਆਂ ਹਨ। ਪਿੰਡ ਦੀ ਕੁੱਲ 5500 ਆਬਾਦੀ ਹੈ। ਪਿੰਡ ਵਿੱਚ ਚਾਰ ਪੱਤੀਆਂ ਹਨ: ਰਤਨਾ ਪੱਤੀ, ਜਗਰਾਵ ਪੱਤੀ, ਪੰਜਾਬ ਪੱਤੀ ਅਤੇ ਹਰੀ ਸਿਉਂ ਪੱਤੀਆਂ ਹਨ। ਇਸ ਤੋਂ ਇਲਾਵਾ ਤਿੰਨ ਕਲੋਨੀਆਂ ਹਨ: ਬਾਦਲ ਕਲੋਨੀ, ਜੀਤ ਕਲੋਨੀ ਅਤੇ ਲਾਲਾ ਕਲੋਨੀ। ਜਦੋਂ ਦਾ ਪਿੰਡ ਵਸਿਆ ਹੈ, ਹੁਣ ਤਕਰੀਬਨ ਅੱਠਵੀਂ ਨੌਵੀਂ ਪੀੜ੍ਹੀ ਚੱਲ ਰਹੀ ਹੈ।
ਇਸ ਪਿੰਡ ਵਿੱਚੋਂ ਹੁਣ ਪਰਿਵਾਰ ਹੋਰ ਵੀ ਕਾਫੀ ਪਿੰਡਾਂ ਦੇ ਵਿੱਚ ਜਾ ਕੇ ਵਸੇ ਹਨ, ਜਿਨ੍ਹਾਂ ਵਿੱਚੋਂ ਹਨੂੰਮਾਨਗੜ੍ਹ ਜ਼ਿਲ੍ਹੇ ਦਾ ਜਾਲਕੀ ਪਿੰਡ ਰਾਜਪੁਰਾ ਪਿੰਡ ਵਿੱਚੋਂ ਹੀ ਬੱਝਿਆ ਹੈ। ਗੱਲ ਕਰੀਏ ਮੌਜੂਦਾ ਤਾਂ ਬੱਚਿਆਂ ਦੀ ਪੜ੍ਹਾਈ ਲਈ ਇੱਕ ਸੀਨੀਅਰ ਸੈਕੰਡਰੀ ਸਕੂਲ ਹੈ, ਪੀਣ ਵਾਲੇ ਪਾਣੀ ਦੇ ਲਈ ਵਾਟਰ ਵਰਕਸ, ਸਿਹਤ ਸਹੂਲਤਾਂ ਦੇ ਲਈ ਹੈਲਥ ਸੈਂਟਰ, ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ। ਪਿੰਡ ਵਿੱਚ ਦੋ ਪੁਰਾਣੇ ਖੂਹ ਹਨ, ਜਿਨ੍ਹਾਂ ਵਿੱਚੋਂ ਜੋ ਤੁਸੀਂ ਵੀਡੀਓ ਦੇ ਵਿੱਚ ਖੂਹ ਦੇਖ ਰਹੇ ਹੋ, ਇਹ ਵੀ ਖੂਹ ਪੁਰਾਣਾ ਹੈ, ਜੋ ਕਿ ਪਿੰਡ ਵਾਸੀਆਂ ਨੇ ਨਿਸ਼ਾਨੀ ਦੇ ਵਜੋਂ ਸਾਂਭ ਕੇ ਰੱਖਿਆ ਹੋਇਆ ਹੈ। ਪਿੰਡ ਦਾ ਛੱਪੜ ਬੜਾ ਵੱਡਾ ਤੇ ਸ਼ਾਨਦਾਰ ਹੈ, ਜੋ ਇੱਕ ਝੀਲ ਦਾ ਭੁਲੇਖਾ ਪਾਉਂਦਾ ਹੈ। ਇਹ ਛੱਪੜ ਦਾ ਰਕਬਾ ਤਕਰੀਬਨ 7 ਕਿੱਲੇ ਹੈ ਤੇ ਨਹਿਰੀ ਪਾਣੀ ਅੱਜ ਵੀ ਇਸ ਛੱਪੜ ਵਿੱਚ ਪੈਂਦਾ ਹੈ। ਪਿੰਡ ਦੇ ਵਿੱਚ ਪਿੱਪਲ ਤੇ ਬੋਹੜ ਪਿੰਡ ਦੀ ਖੂਬਸੂਰਤੀ ਨੂੰ ਹੋਰ ਚਾਰ ਚੰਨ ਲਗਾਉਂਦੇ ਹਨ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਹਨ। ਪਿੰਡ ਦੇ ਵਿੱਚ ਇੱਕ ਮੁੱਖ ਮੰਦਰ, ਦੋ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਅਤੇ ਗੁਰਦੁਆਰਾ ਮੌਨਸਰ ਸਾਹਿਬ ਹੈ। ਇਸ ਤੋਂ ਇਲਾਵਾ ਡੇਰਾ ਬਾਬਾ ਮੋਨੀ ਦਾਸ ਜੀ 108, ਬਾਬਾ ਜੋਗੀ ਪੀਰ ਚਹਿਲ ਅਤੇ ਬਾਬਾ ਸਿੱਧ ਦੀ ਵੀ ਪਿੰਡ ਵਿੱਚ ਬਹੁਤ ਮਾਨਤਾ ਹੈ। ਇਸ ਤੋਂ ਇਲਾਵਾ ਬਾਬਾ ਖੇਤਰਪਾਲ ਜੀ ਦਾ ਮੰਦਰ ਵੀ ਹੈ। ਬੱਚਿਆਂ ਦੇ ਖੇਡਣ ਲਈ ਖੇਡ ਸਟੇਡੀਅਮ ਹੈ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪਿੰਡ ਦੇ ਵਿੱਚ ਦੋ ਮੁੱਖ ਸੱਥਾਂ ਹਨ, ਜਿੱਥੇ ਵਿਹਲੇ ਸਮੇਂ ਦੇ ਵਿੱਚ ਬੈਠ ਕੇ ਲੋਕ ਗੱਲਾਂ ਬਾਤਾਂ ਕਰਕੇ ਸਮਾਂ ਬਤੀਤ ਕਰਦੇ ਨੇ ਤੇ ਤਾਸ਼ ਦੀਆਂ ਬਾਜ਼ੀਆਂ ਵੀ ਲੱਗਦੀਆਂ ਨੇ। ਪਿੰਡ ਰਾਜਪੁਰਾ ਦੇ ਪੰਜਾਬ ਸਿੰਘ ਪਹਿਲੇ ਸਰਪੰਚ, ਸਹਿਗਾ ਸਿੰਘ ਬਰਾੜ ਪੰਚਾਇਤ ਮੈਂਬਰ, ਦੀਪਾ ਸਿੰਘ ਨੰਬਰਦਾਰ ਅਤੇ ਗੜੇਸਾ ਚੌਹਾਨ ਜੀ ਪਹਿਲੇ ਚੌਕੀਦਾਰ ਸਨ। ਪਹਿਲਵਾਨ ਗੀਦਾ ਰਾਮ ਬਾਰੂਪਾਲ ਦਾ ਵੀ ਏਰੀਏ ਦੇ ਵਿੱਚ ਬਹੁਤ ਨਾਮ ਮਸ਼ਹੂਰ ਸੀ। ਦੋਸਤੋ, ਇਹ ਤੁਸੀਂ ਦੇਖ ਰਹੇ ਸੀ ਪਿੰਡ ਰਾਜਪੁਰਾ ਤੇ ਜਾਣ ਰਹੇ ਸੀ ਪਿੰਡ ਰਾਜਪੁਰਾ ਦੇ ਇਤਿਹਾਸ ਦੇ ਬਾਰੇ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਜਾਣਕਾਰੀ ਭਰਪੂਰ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਤੱਕ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਵੱਧ ਤੋਂ ਵੱਧ ਦੋਸਤ ਪਿੰਡ ਰਾਜਪੁਰਾ ਨੂੰ ਦੇਖ ਸਕਣ ਤੇ ਇਸ ਦੇ ਇਤਿਹਾਸ ਨੂੰ ਜਾਣ ਸਕਣ। ਪਿੰਡ ਰਾਜਪੁਰਾ ਦੀ ਵੀਡੀਓ ਬਣਾਉਣ ਵਿੱਚ ਹਰਦੀਪ ਸਿੰਘ ਮਿਸਤਰੀ ਜੀ ਵੱਲੋਂ ਸਾਨੂੰ ਬਹੁਤ ਸਾਰੀ ਜਾਣਕਾਰੀ ਮੁਹੱਈਆ ਕਰਵਾਈ ਗਈ। ਧਿਆਨ ਸਿੰਘ, ਡਾਕਟਰ ਰਾਜਦੀਪ ਸਿੰਘ ਜੀ ਨੇ ਸਾਨੂੰ ਵੀਡੀਓ ਬਣਾਉਣ ਦੇ ਵਿੱਚ ਬਹੁਤ ਸਹਿਯੋਗ ਦਿੱਤਾ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।